ਵੱਧਦੀ ਮਹਿੰਗਾਈ ਦਾ ਅਸਰ ਮੋਬਾਈਲਾਂ ਦੇ ਰਿਚਾਰਜ ਤੇ ਵੀ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਦੱਸ ਦਈਏ ਕਿ ਜਿੱਥੇ ਸਾਰੀਆਂ ਚੀਜ਼ਾਂ ਦੇ ਰੇਟ ਵਧਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਹੁਣ ਮੋਬਾਈਲਾਂ ਦੀ ਗੱਲ ਕਰ ਲਈਏ ਤਾਂ ਮੋਬਾਈਲਾਂ ਦੇ ਰਿਚਾਰਜ ਪਲਾਨ ਵੀ ਵਧਦੇ ਹੋਏ ਨਜ਼ਰ ਆ ਰਹੇ ਨੇ, ਜਿਸ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਵੀ ਆ ਰਹੀਆਂ। ਪਰ ਤੁਹਾਨੂੰ ਦੱਸ ਦਈਏ ਕਿ ਉਸ ਦੇ ਚੱਲਦੇ ਹੀ B S N L ਕਾਫੀ ਫਾਇਦਾ ਉਠਾ ਰਿਹਾ, ਜਿੱਥੇ Airtel ਅਤੇ Vi ਨੇ ਆਪਣੇ ਰਿਚਾਰਜ ਪਲਾਨ ਮਹਿੰਗੇ ਕੀਤੇ ਨੇ। ਇਸ ਤੋਂ ਬਾਅਦ ਹੀ ਲੱਖਾਂ ਗਾਹਕ B S N L ਵੱਲ ਮੁੜਨ ਲੱਗ ਗਏ ਨੇ। ਤੁਹਾਨੂੰ ਦੱਸ ਦਈਏ ਕਿ B S N L ਇਸ ਦਾ ਪੂਰਾ ਫਾਇਦਾ ਲੈ ਰਿਹਾ ਅਤੇ ਨਾਲ ਹੀ ਕਈ ਨਵੇਂ ਆਫਰ ਵੀ ਦੇ ਰਿਹਾ। B S N L ਨੇ ਹਾਲ ਹੀ ਵਿੱਚ ਚਾਰ ਸੌ ਸੰਤਾਲੀ ਰੁਪਏ ਦਾ ਇੱਕ ਰਿਚਾਰਜ ਪਲਾਨ ਪੇਸ਼ ਕੀਤਾ ਹੈ, ਜੋ ਇਸ ਸਮੇਂ ਸੁਰਖੀਆਂ ਵਿੱਚ ਹੈ। ਇਸ ਪਲਾਨ 'ਚ ਤੁਹਾਨੂੰ ਸੱਠ ਦਿਨਾਂ ਦੀ ਵੈਲਿਡਿਟੀ, ਅਨਲਿਮਟਿਡ ਕਾਲਿੰਗ, ਸੌ ਐਸ ਐਮ ਐਸ ਅਤੇ ਸੌ ਜੀ ਬੀ ਡਾਟਾ ਦਿੱਤਾ ਜਾਂਦਾ ਹੈ। ਇਹ ਪਲਾਨ ਦੂਜੀਆਂ ਕੰਪਨੀਆਂ ਦੇ ਸਮਾਨ ਪਲਾਨ ਦੇ ਮੁਕਾਬਲੇ ਕਾਫੀ ਸਸਤਾ ਹੈ। ਸੱਠ ਦਿਨਾਂ ਦੀ ਵੈਧਤਾ ਤੁਹਾਨੂੰ ਬਿਨਾਂ ਕਿਸੇ ਚਿੰਤਾ ਦੇ ਲੰਬੇ ਸਮੇਂ ਲਈ ਨਾਨ ਸਟਾਪ ਸੇਵਾ ਦਾ ਆਨੰਦ ਲੈਣ ਦਿੰਦੀ ਹੈ। ਕਿਸੇ ਵੀ ਨੈਟਵਰਕ ਤੇ ਅਸੀਮਤ ਕਾਲਿੰਗ ਤੁਹਾਨੂੰ ਬਿਨਾਂ ਕਿਸੇ ਪਾਬੰਦੀ ਦੇ ਗੱਲ ਕਰਨ ਦੀ ਆਜ਼ਾਦੀ ਦਿੰਦੀ ਹੈ। ਸੌ ਜੀ ਬੀ ਡਾਟਾ ਤੁਹਾਨੂੰ ਵੀਡੀਓ ਸਟ੍ਰੀਮਿੰਗ, ਗੇਮਿੰਗ ਅਤੇ ਹੋਰ ਡਾਟਾ ਗਤੀਵਿਧੀਆਂ ਦਾ ਆਨੰਦ ਲੈਣ ਦਿੰਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਸਤੇ ਪਲਾਨ ਦੇ ਵਿੱਚ B S N L tunes ਅਤੇ ਇਰੋਸ ਨਾਓ ਦੀ ਮੁਫਤ ਸਬਸਕ੍ਰਿਪਸ਼ਨ ਵੀ ਉਪਲਬਧ ਹੈ। ਉਹਨਾਂ ਲਈ ਜੋ ਨਹੀਂ ਜਾਣਦੇ, ਇਰੋਸ ਨਾਓ ਇੱਕ ਭਾਰਤ ਆਧਾਰਿਤ over the top video on demand ਮਨੋਰੰਜਨ ਅਤੇ ਮੀਡੀਆ ਪਲੇਟਫਾਰਮ ਹੈ, ਜੋ ਤੁਹਾਨੂੰ ਮਨੋਰੰਜਨ ਦੀ ਪੂਰੀ ਖੁਰਾਕ ਦਿੰਦਾ ਹੈ। B S N L ਚਾਰ ਸੌ ਸੰਤਾਲੀ ਰੁਪਏ ਦਾ ਰਿਚਾਰਜ ਪਲਾਨ ਉਹਨਾਂ ਗਾਹਕਾਂ ਲਈ ਇੱਕ ਵਧੀਆ ਵਿਕਲਪ ਹੈ ਜੋ ਲੰਬੀ ਵੈਲਿਡਿਟੀ, ਅਸੀਮਤ ਕਾਲਿੰਗ ਅਤੇ ਹਾਈ ਸਪੀਡ ਡਾਟਾ ਚਾਹੁੰਦੇ ਹਨ। ਤੁਹਾਨੂੰ ਦੱਸ ਦਈਏ ਕਿ ਹੁਣ ਬਾਕੀ ਕੰਪਨੀਆਂ ਹੁਣ ਫੇਲ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਉਸ ਦੇ ਵਿੱਚ B S N L ਆਪਣੇ ਸਭ ਤੋਂ ਸਸਤੇ ਤੇ ਵਧੀਆ ਪਲਾਨ ਦੇ ਕੇ ਗਾਹਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹੋਇਆ ਦਿਖਾਈ ਦੇ ਰਿਹਾ। ਵੱਧਦੀ ਮਹਿੰਗਾਈ ਦਾ ਅਸਰ ਮੋਬਾਈਲਾਂ ਦੇ ਰਿਚਾਰਜ ਤੇ ਵੀ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਦੱਸ ਦਈਏ ਕਿ ਜਿੱਥੇ ਸਾਰੀਆਂ ਚੀਜ਼ਾਂ ਦੇ ਰੇਟ ਵਧਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਹੁਣ ਮੋਬਾਈਲਾਂ ਦੀ ਗੱਲ ਕਰ ਲਈਏ ਤਾਂ ਮੋਬਾਈਲਾਂ ਦੇ ਰਿਚਾਰਜ ਪਲਾਨ ਵੀ ਵਧਦੇ ਹੋਏ ਨਜ਼ਰ ਆ ਰਹੇ ਨੇ, ਜਿਸ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਵੀ ਆ ਰਹੀਆਂ। ਪਰ ਤੁਹਾਨੂੰ ਦੱਸ ਦਈਏ ਕਿ ਉਸ ਦੇ ਚੱਲਦੇ ਹੀ B S N L ਕਾਫੀ ਫਾਇਦਾ ਉਠਾ ਰਿਹਾ, ਜਿੱਥੇ Airtel ਅਤੇ Vi ਨੇ ਆਪਣੇ ਰਿਚਾਰਜ ਪਲਾਨ ਮਹਿੰਗੇ ਕੀਤੇ ਨੇ। ਇਸ ਤੋਂ ਬਾਅਦ ਹੀ ਲੱਖਾਂ ਗਾਹਕ B S N L ਵੱਲ ਮੁੜਨ ਲੱਗ ਗਏ ਨੇ। ਤੁਹਾਨੂੰ ਦੱਸ ਦਈਏ ਕਿ B S N L ਇਸ ਦਾ ਪੂਰਾ ਫਾਇਦਾ ਲੈ ਰਿਹਾ ਅਤੇ ਨਾਲ ਹੀ ਕਈ ਨਵੇਂ ਆਫਰ ਵੀ ਦੇ ਰਿਹਾ। B S N L ਨੇ ਹਾਲ ਹੀ ਵਿੱਚ ਚਾਰ ਸੌ ਸੰਤਾਲੀ ਰੁਪਏ ਦਾ ਇੱਕ ਰਿਚਾਰਜ ਪਲਾਨ ਪੇਸ਼ ਕੀਤਾ ਹੈ, ਜੋ ਇਸ ਸਮੇਂ ਸੁਰਖੀਆਂ ਵਿੱਚ ਹੈ। ਇਸ ਪਲਾਨ 'ਚ ਤੁਹਾਨੂੰ ਸੱਠ ਦਿਨਾਂ ਦੀ ਵੈਲਿਡਿਟੀ, ਅਨਲਿਮਟਿਡ ਕਾਲਿੰਗ, ਸੌ ਐਸ ਐਮ ਐਸ ਅਤੇ ਸੌ ਜੀ ਬੀ ਡਾਟਾ ਦਿੱਤਾ ਜਾਂਦਾ ਹੈ।
ਇਹ ਪਲਾਨ ਦੂਜੀਆਂ ਕੰਪਨੀਆਂ ਦੇ ਸਮਾਨ ਪਲਾਨ ਦੇ ਮੁਕਾਬਲੇ ਕਾਫੀ ਸਸਤਾ ਹੈ। ਸੱਠ ਦਿਨਾਂ ਦੀ ਵੈਧਤਾ ਤੁਹਾਨੂੰ ਬਿਨਾਂ ਕਿਸੇ ਚਿੰਤਾ ਦੇ ਲੰਬੇ ਸਮੇਂ ਲਈ ਨਾਨ ਸਟਾਪ ਸੇਵਾ ਦਾ ਆਨੰਦ ਲੈਣ ਦਿੰਦੀ ਹੈ। ਕਿਸੇ ਵੀ ਨੈਟਵਰਕ ਤੇ ਅਸੀਮਤ ਕਾਲਿੰਗ ਤੁਹਾਨੂੰ ਬਿਨਾਂ ਕਿਸੇ ਪਾਬੰਦੀ ਦੇ ਗੱਲ ਕਰਨ ਦੀ ਆਜ਼ਾਦੀ ਦਿੰਦੀ ਹੈ। ਸੌ ਜੀ ਬੀ ਡਾਟਾ ਤੁਹਾਨੂੰ ਵੀਡੀਓ ਸਟ੍ਰੀਮਿੰਗ, ਗੇਮਿੰਗ ਅਤੇ ਹੋਰ ਡਾਟਾ ਗਤੀਵਿਧੀਆਂ ਦਾ ਆਨੰਦ ਲੈਣ ਦਿੰਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਸਤੇ ਪਲਾਨ ਦੇ ਵਿੱਚ B S N L tunes ਅਤੇ ਇਰੋਸ ਨਾਓ ਦੀ ਮੁਫਤ ਸਬਸਕ੍ਰਿਪਸ਼ਨ ਵੀ ਉਪਲਬਧ ਹੈ। ਉਹਨਾਂ ਲਈ ਜੋ ਨਹੀਂ ਜਾਣਦੇ, ਇਰੋਸ ਨਾਓ ਇੱਕ ਭਾਰਤ ਆਧਾਰਿਤ over the top video on demand ਮਨੋਰੰਜਨ ਅਤੇ ਮੀਡੀਆ ਪਲੇਟਫਾਰਮ ਹੈ, ਜੋ ਤੁਹਾਨੂੰ ਮਨੋਰੰਜਨ ਦੀ ਪੂਰੀ ਖੁਰਾਕ ਦਿੰਦਾ ਹੈ। B S N L ਚਾਰ ਸੌ ਸੰਤਾਲੀ ਰੁਪਏ ਦਾ ਰਿਚਾਰਜ ਪਲਾਨ ਉਹਨਾਂ ਗਾਹਕਾਂ ਲਈ ਇੱਕ ਵਧੀਆ ਵਿਕਲਪ ਹੈ ਜੋ ਲੰਬੀ ਵੈਲਿਡਿਟੀ, ਅਸੀਮਤ ਕਾਲਿੰਗ ਅਤੇ ਹਾਈ ਸਪੀਡ ਡਾਟਾ ਚਾਹੁੰਦੇ ਹਨ। ਤੁਹਾਨੂੰ ਦੱਸ ਦਈਏ ਕਿ ਹੁਣ ਬਾਕੀ ਕੰਪਨੀਆਂ ਹੁਣ ਫੇਲ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਉਸ ਦੇ ਵਿੱਚ B S N L ਆਪਣੇ ਸਭ ਤੋਂ ਸਸਤੇ ਤੇ ਵਧੀਆ ਪਲਾਨ ਦੇ ਕੇ ਗਾਹਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹੋਇਆ ਦਿਖਾਈ ਦੇ ਰਿਹਾ।